ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਤੇ ਆਪਾਂ ਇੱਕ ਅੱਜ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਣ ਕੇ ਬਹੁਤ ਹੀ ਸੋਹਣਾ ਲੱਗਦਾ ਹੈ। ਆ ਦੇਖੋ ਜੀ, ਨਿੱਕੀ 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 ਬੁਣਤੀ ਦਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ। ਦੋ ਦੋ ਕੁੰਡਿਆਂ ਤੇ ਇਹ ਡਿਜ਼ਾਈਨ ਬਣਦਾ ਜੀ। ਦੋ ਦੋ ਦੇ ਹਿਸਾਬ ਨਾਲ ਆਪਾਂ ਕੁੰਡੇ ਪਾਏ ਜੀ, ਦੋ ਕੁੰਡੇ ਲਏ ਵੱਧ ਸਾਈਡਾਂ ਖਾਤਰ। ਲਓ ਜੀ, ਉਲਟੇ ਪਾਸੇ ਇਸ ਤਰ੍ਹਾਂ ਬਣਦਾ। ਆਹ ਦੇਖੋ ਜੀ, ਸਿੱਧੇ ਪਾਸੇ ਇਸ ਤਰ੍ਹਾਂ ਬਣਦਾ ਜੀ। ਚਾਰ ਸਲਾਈਆਂ 'ਚ ਬਣ ਕੇ ਇਹ ਕੰਪਲੀਟ ਹੋ ਜਾਂਦਾ। ਬਹੁਤ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹੋ, ਕੋਟੀ, ਜਾਕਟ, ਸਕੀਵੀ, ਬੱਚਿਆਂ ਦਾ ਕੋਈ ਕਾਰਡੀਗਨ ਬਣਾਉਣਾ, ਕੋਟੀ, ਜਾਕਟ, ਸਵਾਟਰ, ਕੁਛ ਵੀ ਬਣਾਉਣਾ ਤੇ ਬਣ ਕੇ ਬਹੁਤ ਸੋਹਣਾ ਲੱਗਦਾ ਹੈ ਜੀ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰਦਿਆ ਕਰੋ ਤੇ ਸਪੋਰਟ ਕਰੋ, ਸਪੋਰਟ ਦੀ ਜ਼ਰੂਰਤ ਹੈ। ਲਓ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਸਿੱਧੇ ਪਾਸਿਓਂ ਸਿਲਾਈ ਬਣਾ ਕੇ। ਸਿੱਧੇ ਪਾਸੇ ਸ਼ੁਰੂ ਕਰਾਂਗੇ ਜੀ ਆਪਾਂ ਹੁਣ ਡਿਜ਼ਾਈਨ। ਆ ਦੇਖੋ ਜੀ, ਆ ਇੰਨਾ ਕੁ ਆਪਾਂ ਬਣਾ ਲਿਆ ਸੀ। ਇਹ ਡਿਜ਼ਾਈਨ ਤੋਂ ਪਹਿਲਾਂ ਤੁਸੀਂ ਕਿਸੇ ਵੀ ਪ੍ਰਕਾਰ ਦਾ ਬਾਰਡਰ ਬਣਾ ਸਕਦੇ ਹੋ ਤੇ ਡਿਜ਼ਾਈਨ ਉੱਤੇ ਅਪਲਾਈ ਕਰ ਸਕਦੇ ਹੋ। ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ ਜੀ। ਲਓ ਜੀ, ਆਹ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਲਓ ਜੀ, ਇਸ ਤਰ੍ਹਾਂ। ਤੇ ਆਹ ਆਪਾਂ ਦੋ ਕੁੰਡਿਆਂ ਦਾ ਬਸ ਇੱਕ ਕਰਦੇ ਜਾਵਾਂਗੇ ਜੀ, ਇਸ ਤਰ੍ਹਾਂ। ਦੇਖੋ ਜੀ, ਇੱਕ, ਦੋ ਤੋਂ ਇੱਕ ਬਣਾਤਾ ਜੀ, ਫੇਰ ਦੋ ਦਾ ਇੱਕ ਕਰਾਂਗੇ ਜੀ। ਦੇਖੋ ਜੀ, ਲਓ ਜੀ, ਇੱਥੋਂ ਵੀ ਦੋ ਦਾ ਇੱਕ ਹੀ ਬਣਾਉਂਦੇ ਜਾਵਾਂਗੇ ਜੀ। ਸਾਰੀ ਸਿਲਾਈ ਸਿੱਧੀ ਸਿੱਧੀ ਦੋ ਕੁੰਡਿਆਂ ਦਾ ਬਸ ਇੱਕ ਬਣਾਉਂਦੇ ਜਾਵਾਂਗੇ। ਲਓ ਜੀ, ਆਹ ਦੇਖੋ ਜੀ, ਧਾਗਾ ਬੈਕ ਸਾਈਡ ਹੀ ਰੱਖਣਾ ਜੀ। ਇਹ ਮੂਰ ਦੀ ਸਿਲਾਈ ਪਾਉਣੀ ਹੈ ਜੀ ਇੱਥੋਂ ਦੀ। ਆਹ ਦੇਖੋ, ਲਓ ਜੀ, ਲਓ ਜੀ, ਆਹ ਕੁੰਡਾ ਆਪਾਂ ਲਾਹ ਲਾਂਗੇ ਜੀ, ਉਲਟੀ ਸਿਲਾਈ 'ਚ ਬਣਾਵਾਂਗੇ। ਲਓ ਜੀ, ਤੇ ਹੁਣ ਆ ਗਏ ਆਪਾਂ ਡਿਜ਼ਾਈਨ ਦੀ ਦੂਜੀ ਸਿਲਾਈ ਤੇ। ਲਓ ਜੀ, ਆਹ ਕੁੰਡਾ ਆਪਾਂ ਬਣਾ ਲਿਆ ਉਲਟਾ ਤੇ ਆਹ ਕੁੰਡਾ ਆਪਾਂ ਬਣਾਵਾਂਗੇ ਜੀ ਸਿੱਧਾ। ਆਹ ਦੇਖੋ ਜੀ, ਇਸ ਤਰ੍ਹਾਂ ਪਹਿਲਾ ਕੁੰਡਾ ਉਲਟਾ ਬਣਾ ਕੇ ਬੈਕ ਸਾਈਡ ਤੋਂ ਜਦੋਂ ਸਿਲਾਈ ਲੈ ਕੇ ਆਉਣੀ ਹੈ ਜੀ, ਇੱਕ ਕੁੰਡਾ ਨਾਲ ਆਪਾਂ ਸਿੱਧਾ ਬਣਾਉਣਾ। ਆਹ ਦੇਖੋ ਜੀ, ਤੇ ਜਿਹੜਾ ਆਹ ਧਾਗਾ ਹੈ ਜੀ, ਆਹ ਹੌਲ ਹੈ ਇੱਥੋਂ, ਇਹਨੂੰ ਭਾਵੇਂ ਤਾਂ ਸਿਲਾਈ ਤੇ ਚੜ੍ਹਾ ਲਓ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਥੱਲੇ ਦੇਖੋ, ਇੱਥੋਂ ਚੱਕ ਕੇ ਭਾਵੇਂ ਤਾਂ ਸਿਲਾਈ ਤੇ ਚੜ੍ਹਾ ਲਓ, ਇਸ ਤਰ੍ਹਾਂ ਸਿੱਧੇ ਹੀ ਬਣਾਉਣਾ ਜੀ। ਆਹ ਦੇਖੋ, ਇਹ ਜਿਹੜੇ ਆਪਣੇ ਕੁੰਡੇ ਘਟੇ ਨੇ ਸਾਰੀ ਸਿਲਾਈ 'ਚੋਂ, ਹੁਣ ਵੱਧਦੇ ਜਾਣਗੇ ਜੀ। ਆਹ ਦੇਖੋ ਜੀ, ਇਸ ਤਰ੍ਹਾਂ। ਲਓ ਜੀ, ਪਹਿਲਾਂ ਆਪਾਂ ਐਂ ਚੜ੍ਹਾਇਆ ਸੀਗਾ ਜੀ। ਆਹ ਦੇਖੋ ਇਸ ਤਰ੍ਹਾਂ, ਤੇ ਭਾਵੇਂ ਇਹਨੂੰ ਐਂ ਹੀ ਬਣਾ ਲਿਆ ਕਰੋ ਜੀ, ਇਸ ਤਰ੍ਹਾਂ ਐਂ ਸਿਲਾਈ ਕੱਢ ਕੇ। ਆਹ ਦੇਖੋ, ਆਹ ਲਓ ਜੀ, ਇੱਥੋਂ। ਲਓ ਜੀ, ਇਹ ਜਿਵੇਂ ਜਿਵੇਂ ਆਪਣੇ ਕੁੰਡੇ ਘਟਦੇ ਆ, ਇਹ ਜੀ ਉਵੇਂ ਆਪਣੇ ਵੱਧਦੇ ਜਾਣਗੇ। ਦੇਖੋ, ਲਓ ਜੀ, ਸਾਰੀ ਸਿਲਾਈ ਆਪਾਂ ਹੀ ਬਣਾ ਕੇ ਕੰਪਲੀਟ ਕਰਾਂਗੇ ਜੀ। ਸਿੱਧੀ ਸਿਲਾਈ ਤੋਂ ਤਾਂ ਇਹ ਘਟਦੇ ਆਉਂਦੇ ਆ ਜੀ ਤੇ ਪੁੱਠੀ ਸਿਲਾਈ 'ਚ ਇਹ ਆਪਣੇ ਵੱਧਦੇ ਨੇ। ਬੈਕ ਸਾਈਡ ਤੋਂ ਬਣਾਉਣੀ ਹੈ ਸਿੱਧੀ ਸਿਲਾਈ ਜੀ ਇਹ। ਦੇਖੋ ਇਸ ਤਰ੍ਹਾਂ। ਲਓ ਜੀ, ਲਓ ਜੀ, ਤੇ ਜਿਹੜਾ ਇੱਕ ਇੱਥੇ ਬਚਦਾ ਜੀ, ਇੱਥੋਂ ਵੀ ਆਪਾਂ ਇੱਕ ਕੁੰਡਾ ਲਵਾਂਗੇ। ਆਹ ਦੇਖੋ ਜੀ, ਇੱਥੋਂ ਇੱਕ ਕੁੰਡਾ ਲਵਾਂਗੇ, ਫਿਰ ਆਪਣੇ ਸਾਰੇ ਕੁੰਡੇ ਪੂਰੇ ਹੋ ਜਾਂਦੇ ਆ ਜੀ। ਜਿੰਨੇ ਆਪਾਂ ਘਟਾਏ ਆ ਉਨੇ ਆਪਣੇ ਵਧ ਜਾਂਦੇ ਆ। ਲਓ ਜੀ, ਤੇ ਆਹ ਕੁੰਡਾ ਆਪਾਂ ਲਾਹ ਲਾਂਗੇ ਜੀ। ਆਹ ਦੇਖੋ ਜੀ, ਸਿੱਧੀ ਸਿਲਾਈ 'ਚ ਬੁਣਾਂਗੇ ਸਿੱਧੇ ਪਾਸੇ। ਤੇ ਹੁਣ ਆਪਾਂ ਇਹ ਸਾਰੀ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਬਹੁਤ ਸੋਹਣਾ ਡਿਜ਼ਾਈਨ ਬਣਦਾ ਜੀ ਇਹ, ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਹੈ। ਕਿਸੇ ਵੀ ਕਲਰ ਤੇ ਪਾ ਸਕਦੇ ਹੋ, ਸਲਾਈਆਂ ਆਪਦੀ ਉੱਨ ਦੇ ਹਿਸਾਬ ਨਾਲ ਲੈ ਸਕਦੇ ਹੋ। ਲਓ ਜੀ, ਇਹ ਸਾਰੀ ਆਪਾਂ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ ਜੀ। ਲਓ ਜੀ, ਤੇ ਆਹ ਸਿਲਾਈ ਆਪਾਂ ਹੁਣ ਸਾਰੀ ਉਲਟੀ ਉਲਟੀ ਬਣਾਵਾਂਗੇ ਜੀ, ਤੇ ਫਿਰ ਤੁਹਾਨੂੰ ਦਿਖਾਉਣੇ ਆ। ਲਓ ਜੀ, ਹੁਣ ਆ ਗਏ ਆਪਾਂ ਸਿੱਧੇ ਪਾਸੇ, ਡਿਜ਼ਾਈਨ ਵਾਲੇ ਪਾਸੇ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਰਿਪੀਟ ਕਰਕੇ ਦਿਖਾਉਣੇ ਆ ਜੀ ਡਿਜ਼ਾਈਨ ਇਸ ਤਰ੍ਹਾਂ। ਲਓ ਜੀ, ਉੱਤੇ ਦੀ ਉੱਤੇ ਡਿਜ਼ਾਈਨ ਬਣਦਾ ਜੀ ਇਹ, ਬਸ ਦੋ ਦੋ ਕੁੰਡਿਆਂ ਦਾ, ਛੋਟੀ ਛੋਟੀ ਬਸ ਬੁਣਤੀ ਜੀ ਹੈ, ਬਣ ਕੇ ਬਹੁਤ ਸੋਹਣਾ ਲੱਗਦਾ। ਬਣਾ ਕੇ ਜ਼ਰੂਰ ਦੇਖਿਓ ਜੀ ਡਿਜ਼ਾਈਨ। ਲਓ ਜੀ, ਇਹ ਆਪਾਂ ਸਾਰੀ ਸਿਲਾਈ ਕੰਪਲੀਟ ਕਰ ਲਈ ਤੇ ਹੁਣ ਆ ਗਏ ਆਪਾਂ ਜੀ ਉਲਟੇ ਪਾਸੇ, ਉਵੇਂ ਸੇਮ ਹੀ ਰਿਪੀਟ ਕਰਾਂਗੇ ਸਿਲਾਈ ਵੀ ਆਪਾਂ। ਦੇਖੋ, ਇੱਕ ਕੁੰਡਾ ਸਿੱਧਾ ਉਲਟਾ, ਦੂਜਾ ਕੁੰਡਾ ਸਿੱਧਾ, ਇੱਕ ਆਪਾਂ ਇੱਥੋਂ ਲਵਾਂਗੇ ਜੀ। ਜਿੰਨੇ ਕੁੰਡੇ ਘਟੇ ਓਨੇ ਬਸ ਪੂਰੇ ਕਰਨੇ ਹੁੰਦੇ ਜੀ ਸਿਲਾਈ 'ਚ। ਆ ਦੇਖੋ ਜੀ ਇਸ ਤਰ੍ਹਾਂ। ਲਓ ਜੀ, ਬਸ ਇਹ ਉੱਤੇ ਦੀ ਉੱਤੇ ਰਿਪੀਟ ਹੁੰਦਾ ਜਾਂਦਾ, ਬਹੁਤ ਸੋਹਣਾ ਲੱਗਦਾ ਜੀ ਬਣ ਕੇ। ਲਓ ਜੀ, ਲਓ ਜੀ, ਇੱਥੋਂ ਕੁੰਡਾ ਜ਼ਰੂਰੀ ਚੱਕਣਾ ਜੀ, ਆਹ ਕੁੰਡਾ। ਫਿਰ ਜੇ ਆਪਾਂ ਨਾ ਇੱਥੋਂ ਕੁੰਡਾ ਬਣਾਇਆ ਤਾਂ ਫਿਰ ਆਪਣੇ ਕੁੰਡੇ ਘਟਣ ਲੱਗ ਜਾਂਦੇ ਆ। ਲਓ ਜੀ, ਇਸ ਤਰ੍ਹਾਂ। ਲਓ ਜੀ, ਹੁਣ ਆਪਣਾ ਡਿਜ਼ਾਈਨ ਬਣ ਕੇ ਇੰਨਾ ਤਿਆਰ ਹੋਇਆ ਜੀ। ਆਹ ਦੇਖੋ, ਇਸ ਤਰ੍ਹਾਂ ਬਹੁਤ ਸੋਹਣਾ ਲੱਗਦਾ। ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।